ਆ ਕੀ ਹੋਈ ਜਾਂਦਾ ਪੁੱਤ ਤੈਨੂੰ? ਪੁੱਤ ਕਿਰਨਾ, ਕਿਰਨਾ ਨਹੀਂ, ਮੀਤਾ, ਨਹੀਂ, ਮੀਤਾ, ਨਹੀਂ ਬਚਾਈ ਮੀਤਾ।
ਮਾਰ ਦੂੰ ਮੈਂ ਤੈਨੂੰ, ਮਾਰ ਦੂੰ। ਹੈਂ? ਆ ਕੀ ਆ ਕਿਹੋ ਜਿਹਾ ਸੁਪਨਾ ਸੀ? ਆ ਕਿਹੋ ਜਿਹਾ ਸੁਪਨਾ ਸੀ? Mummy, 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 ਭੂਤ, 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 ਅੰਦਰ ਭੂਤ ਆ, ਅੰਦਰ ਭੂਤ ਆ, ਅੰਦਰ ਭੂਤ ਆ, ਭੂਤ ਅੰਦਰ,
ਬੂਨੀ ਬੂਨੀ, ਮੈਂ ਮਰ ਜਾ ਨੀ, ਵਿਹੜੇ 'ਚ ਬੰਦੇ ਫਿਰਦੇ ਆ ਨੀ, ਸਿਰ ਤਾਂ ਢੱਕ ਲਾ।
ਅੰਦਰ ਭੂਤ ਆ, ਅੰਦਰ ਭੂਤ ਆ,
ਅੰਦਰ ਕਿੱਥੇ ਭੂਤ ਹੈ?
ਅੰਦਰ ਭੂਤ ਆ।
ਨਹੀਂ, ਭੂਤ ਹੈ ਨੀ।
ਹੈਗੀ ਆ।
ਨੀ ਸਿਰ ਢੱਕ ਲਾ ਭਾਈ, ਉਹ ਤੇਰੇ ਤਾਏ ਵਰਗੇ ਫਿਰਦੇ ਆ, ਜਲੂਸ ਹੀ ਕੱਢ ਰੱਖਿਆ।
ਅੰਦਰ ਭੂਤ ਹੈਗੀ ਹੈਗੀ, ਤੁਸੀਂ ਮੇਰੇ ਨਾਲ ਚੱਲੋ। ਹੈਗੀ ਅੰਦਰ, ਉੱਥੇ ਖੜੀ ਆ ਭੂਤ।
ਨਹੀਂ, ਹੈ ਨੀ ਭੂਤ।
ਹੈਗੀ ਆ, ਹੈਗੀ ਆ ਭੂਤ, ਹੈਗੀ ਹੈਗੀ ਆ ਭੂਤ ਅੰਦਰ।
ਤੂੰ ਬੈਠ ਇੱਥੇ, ਬੈਠ। ਟਾਈਮ ਸਿਰ ਉੱਠ ਖੜਿਆ ਕਰੇ ਭਾਈ, ਫੇਰ ਕਾਹਨੂੰ ਤੈਨੂੰ ਭੂਤ ਤੰਗ ਕਰਨਾ ਆ? ਕੋਈ ਟਾਈਮ ਟਾਈਮ ਹੈ? ਅੱਠ ਵੱਜ ਗਏ। ਜੇ ਕੰਮ ਕੁੰਮ ਲੱਗੀ ਹੋਵੇਂ ਤਾਂ ਬਿੰਦ ਪਾਸੇ ਹੋਵੇਂ।
ਤੁਸੀਂ ਉਹਨੂੰ ਫੋਨ ਕਰੋ, ਉਹ ਇੱਥੇ ਆਊਗਾ। ਮੈਂ ਉਹਦੇ ਪਿੰਡ ਜਾਣਾ, ਇੱਥੇ ਭੂਤ ਆ ਗਈ। ਮੈਨੂੰ ਨਹੀਂ ਪਤਾ, ਮੈਂ ਨਹੀਂ ਇੱਥੇ ਰਹਿਣਾ, ਮੈਂ ਭੂਤ ਆ ਇੱਥੇ, ਮੈਂ ਤਾਂ ਜਾਣਾ।
ਨੀ ਚਾਲੀ ਵਰੇ ਹੋ ਗਏ ਮਾਂ ਨੂੰ ਇੱਥੇ ਆਈ ਨੂੰ, ਮਾਂ ਨੂੰ ਤਾਂ ਕਦੇ ਭੂਤ ਟੱਕਰਿਆ ਨਹੀਂ। ਭੂਤ ਭੂਤ ਕੁਛ ਨਹੀਂ ਹੁੰਦਾ, ਤੈਨੂੰ ਕਿਹਨੇ ਕਹਿਤਾ ਵੀ ਭੂਤ ਹੁੰਦੇ ਆ?
ਹੈਗੀ ਆ, ਮੇਰੇ ਕਮਰੇ 'ਚ ਭੂਤ ਆ ਗਈ। ਮੈਨੂੰ ਹੁਣ ਗੱਲ ਤੋਂ ਬਾਅਦ ਭੂਤ ਅੰਦਰ ਭੂਤ ਹੈਗੀ ਆ।
ਨੀ ਭਾਈ ਤੂੰ ਹਟ ਜਾ, ਬਹਿ ਜਾ, ਬਹਿ ਜਾ, ਰਿਲੈਕਸ ਹੋ। ਕੋਈ ਨਾ, ਭੂਤ ਭੂਤ ਕੁਛ ਨਹੀਂ ਹੁੰਦੇ, ਤੂੰ ਅੰਦਰ ਬੈਠ ਟਿਕ ਕੇ। ਜਦੋਂ ਤੂੰ ਬਾਰਾਂ ਬਾਰਾਂ ਵਜੇ ਤੱਕ ਰਾਤ ਨੂੰ ਫੋਨ ਤੇ ਟਿਕ ਟਿਕ ਕਰੀ ਜਾਂਦੀ ਹੈ ਨਾ, ਜਿਹੇ ਜਿਹਾ ਕੁਛ ਫੋਨਾਂ ਤੇ ਦੇਖੀ ਜਾਂਦੀ ਆ, ਉਹੇ ਜਿਹੇ ਸੁਪਨੇ ਆਈ ਜਾਂਦੇ ਹੁੰਦੇ ਆ। ਨਾਲੇ ਭਾਈ ਉੱਠ ਕੇ ਨਾ ਤੂੰ ਕੰਮ ਕੁੰਮ ਕਰਵਾ ਦਿਆ ਕਰ ਮੀਤ ਨਾਲ, ਐਵੇਂ ਨਾ ਸਾਰਾ ਦਿਨ ਵਿਹਲੀ ਅੰਦਰ ਬੈਠੀ ਰਿਹਾ ਕਰ। ਮਹੀਨਾ ਤੈਨੂੰ ਬਥੇਰਾ ਆਰਾਮ ਦਵਾਤਾ, ਹੁਣ ਤੇਰਾ ਕੰਮ ਕਰਨ ਦਾ ਟਾਈਮ ਹੈ।
ਮੈਂ ਪਿੰਡ ਜਾਣਾ ਮੰਮੀ, ਮੈਂ ਪਿੰਡ ਜਾਣਾ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਉੱਥੇ ਭੇਜ ਦਿਓ। ਉਹਨੂੰ ਫੋਨ ਕਰ ਦਿਓ, ਮੈਂ ਪਿੰਡ ਜਾਣਾ। ਮੈਂ ਤੇ ਭਰਾ ਨੂੰ ਫੋਨ ਕਰਦੀ ਆ, ਮੈਂ ਤਾਂ ਜਾਊਂਗੀ।
ਨੀ ਝੋਨਾ ਲੱਗੀ ਜਾਂਦਾ। ਨੀ ਮੇਰੀ ਗੱਲ ਸੁਣ, ਅਸੀਂ ਤਾਂ ਬੁੜੀਆਂ ਭਾਲਦੇ ਫਿਰਦੇ ਆਂ ਵੀ ਰੋਟੀ ਪਕਾਉਣੀ ਆ ਦਸ ਜਣਿਆਂ ਦੀ, ਅੱਜ ਖੇਤ ਜਾਣੀ ਆ। ਕੋਈ ਨਾ, ਜਦੋਂ ਪ੍ਰਾਂਤ ਆਟੇ ਦੀ ਪਕਾਈ ਨਾ, ਆਪੇ ਭੂਤ ਭੂਤ ਭੱਜ ਜਾਣਗੇ।
ਮੈਂ
ਕੰਮ ਕਰਦਿਆਂ ਨੂੰ ਭੂਤ ਕੁਛ ਨਹੀਂ ਕਹਿੰਦੇ ਹੁੰਦੇ।
ਮੈਨੂੰ ਨਹੀਂ ਪਤਾ, ਤੁਸੀਂ ਮੇਰੇ ਨਾਲ ਕਮਰੇ ਚੱਲੋ, ਉੱਥੇ ਭੂਤ ਹੈਗੀ, ਇੱਕ ਵਾਰੀ ਦੇਖ ਤਾਂ ਲਓ, ਦੇਖ ਲਓ ਇੱਕ ਵਾਰੀ।
ਕੋਈ ਨਾ, ਮੈਂ ਆਉਣੀ ਆ, ਤੂੰ ਚੱਲ ਅੰਦਰ।
ਮੈਂ ਨਹੀਂ ਅੰਦਰ ਜਾਂਦੀ, ਤੁਸੀਂ ਮੇਰੇ ਨਾਲ ਚੱਲੋ।
ਆ ਕੁਛ ਨਹੀਂ ਹੁੰਦਾ।
ਮੈਂ ਨਹੀਂ ਅੰਦਰ ਜਾਂਦੀ।
ਚੰਗਾ, ਤੂੰ ਮੀਤ ਦੇ ਕਮਰੇ 'ਚ ਜਾ ਕੇ ਬਹਿ ਜਾ। ਜਾ ਭਾਈ, ਸਿਰ ਢੱਕ ਲਿਆ ਕਰ।
ਮੈਂ ਮੀਤ ਕੋਲ ਜਾਂਦੀ ਆ, ਮੈਂ ਨਹੀਂ ਇਕੱਲੀ ਕਵੰਦੀ ਆਪਦੇ ਕਮਰੇ 'ਚ, ਮੀਤ ਕੋਲ ਜਾਂਦੀ ਆ ਮੈਂ।
ਆ ਨਵਾਂ ਡਰਾਮਾ ਰਚਾਇਆ ਵੀ ਭੂਤ ਆ ਗਿਆ, ਭੂਤ ਆ ਗਿਆ। ਇੱਥੇ ਤਾਂ ਮਾਂ ਨੂੰ ਕਦੇ ਭੂਤ ਟੱਕਰਿਆ ਨਹੀਂ। ਕੋਈ ਨਾ, ਦਸ ਜਾਣਿਆਂ ਦੀ ਰੋਟੀ ਭੇਜਣੀ ਆ ਖੇਤ, ਮੀਤ ਨੂੰ ਕਹਿਣੀ ਆ ਇਹਨੂੰ ਨਾਲ ਲਾ ਲੂਗੀ। ਮੀਤ ਕੋਲੇ ਜਾ ਕੇ ਆਉਣੀ ਆ, ਐਵੇਂ ਜਵਾਕ ਔਖੇ ਹੋਣਗੇ ਖੇਤ।
ਪਸ਼ੂਆਂ ਨੇ ਪਾਣੀ ਤਾਂ ਚੱਲ ਪਿਆ ਤਾ। ਆ ਇੱਧਰ ਇੰਨਾ ਭੁਚਾਲ ਜਿਹਾ ਪਤਾ ਨਹੀਂ ਕਾਹਦਾ ਪਈ ਜਾਂਦਾ, ਕੀ ਰੌਲਾ ਜਿਹਾ ਪਈ ਜਾਂਦਾ। ਚੱਲ ਮੰਮੀ ਆਉਂਦੀ ਆ ਤੁਰੀ, ਲੱਗ ਜੂਗਾ ਪਤਾ। ਮੈਂ ਦੂਜੀ ਮੱਝ ਨੂੰ ਵੀ ਹਜੇ ਪਾਣੀ ਪਿਆਣਾ। ਮਾਂ ਹਾਂ ਪਾਣੀ ਤਾਂ ਪਿਆ ਤਾ ਮਾਂ, ਮੈਂ ਆਉਂਦੀ ਸੀ ਵਿੱਚ ਵਿਚਾਲੇ ਕੰਮ ਛੱਡ ਕੇ, ਮੈਂ ਕਿਹਾ ਚੱਲ ਅੱਧੇ ਪਸ਼ੂਆਂ ਨੂੰ ਫੇਰ ਪਿਆ ਦੂੰਗੀ।
ਪਿਆ ਤਾਂ ਭਾਈ ਪਾਣੀ।
ਤੇ ਰੌਲਾ ਜਿਹਾ ਕੀ ਪਈ ਜਾਂਦਾ ਸੀ ਆਪਣੇ ਅੰਦਰ, ਕੀ ਟੀਵੀ ਟੂਵੀ ਲਾਈ ਬੈਠੀ ਹੋ?
ਟੀਵੀ ਕਿੱਥੋਂ ਲਾਉਣਾ ਪੁੱਤ, ਖੇਤ ਨਾ ਦਸ ਬੰਦਿਆਂ ਦੀ ਰੋਟੀ ਭੇਜਣੀ ਐ। ਮੈਂ ਤਾਂ ਤੈਨੂੰ ਐਂ ਕਹਿਣ ਆਈ ਸੀ, ਉਹਨੂੰ ਨਾਲ ਲਾ ਲਾ। ਹੁਣ ਤਾਂ ਮਹੀਨਾ ਬਥੇਰਾ ਦਮ
ਉਹ ਤਾਂ ਲਾ ਲੂੰਗੀ, ਜਿਹੜੀ ਗੱਲ ਮੈਂ ਪੁੱਛੀ ਜਾਂਦੀ ਵੀ ਇਹ ਭੁਚਾਲ ਜਿਹਾ ਕੀ ਪਿਆ ਪਿਆ ਸੀ ਉਹ ਤਾਂ ਦੱਸ ਦੇ। ਰੋਟੀ ਤੇ ਚੱਲ ਕੋਈ ਨਹੀਂ, ਬਣਾਉਣੀ ਹੈ ਜੋ ਬਣਾਉਣੀ ਹੈ, ਕਿਰਨਾਂ ਲਾ ਲੂੰਗੀ ਮੈਂ ਨਾਲ, ਦੋਨੇ ਰਲ ਕੇ ਪਕਾ ਲਾਂਗੇ।
ਨੰਗਾ ਸਿਰ ਕਰੀ ਆਉਂਦੀ ਸੀ, ਭੂਤ ਆ ਭੂਤ ਆ ਕਮਰੇ 'ਚ।
ਹਾਏ ਮੰਮੀ, ਕਿਹੜੇ ਕਮਰੇ 'ਚ ਭੂਤ?
ਪੁੱਤ ਮਹੀਨਾ ਹੋ ਗਿਆ ਉਦੋਂ ਦਾ ਤਾਂ ਉਹਨੂੰ ਭੂਤ ਨੇ ਕੁਛ ਆਖਿਆ ਨਹੀਂ।
ਮੰਮੀ ਮੈਨੂੰ ਤਾਂ ਸੱਚੀ ਇਹੋ ਜਿਹੀਆਂ ਗੱਲਾਂ ਤੋਂ ਬੜਾ ਡਰ ਲੱਗਦਾ, ਮੈਨੂੰ ਨਾ ਦੱਸੋ ਇਹੋ ਜਿਹਾ ਕੁਛ।
ਪੁੱਤ ਫੋਨ ਤੇ ਜਿਹੜਾ ਸਾਰਾ ਕੁਛ ਵੇਖੀ ਜਾਂਦੀ ਹੈ ਨਾ, ਰਾਤ ਨੂੰ ਤਾਂ ਬਾਰਾਂ ਵਜੇ ਤੱਕ ਉਹ ਪਤੰਦਰ ਨੂੰ ਛੱਡਦੀ ਨਹੀਂ ਉਹਦਾ ਖਹਿੜਾ।
ਹਾਂ ਹਾਂ।
ਤੇ ਤੜਕੇ ਜਦੋਂ ਬੰਦਾ ਲੇਟ ਉੱਠੂਗਾ, ਅੱਠ ਵਜੇ ਹੁਣ ਉੱਠੀ ਐ।
ਅੱਛਾ, ਸੁਪਨਾ ਆ ਗਿਆ ਉਹਨੂੰ।
ਸੁਪਨਾ ਆਇਆ ਕੋਈ ਪਤਾ ਨਹੀਂ ਰੱਬ ਜਾਣੇ, ਕਹਿੰਦੀ ਮੇਰੇ ਕਮਰੇ 'ਚ ਆ ਕੇ ਜਾ ਵੀ ਭੂਤ ਆ ਉੱਥੇ। ਮੈਂ ਤਾਂ ਤੇਰੇ ਵਾਲੇ ਕਮਰੇ 'ਚ ਛੱਡਿਆ ਹੀ ਉਹਨੂੰ।
ਹਾਏ ਮੰਮੀ, ਮੇਰੇ ਕਮਰੇ 'ਚ ਕਾਹਤੋਂ ਛੱਡਤੀ? ਦੇਖੀ ਮੈਨੂੰ ਤਾਂ ਬੜਾ ਡਰ ਲੱਗਦਾ, ਨਾਲੇ ਮੇਰੇ ਕਮਰੇ ਕੁਮਰੇ 'ਚ ਨਾ ਛੱਡ, ਤੇ ਨਾਲੇ ਕਿਰਨਾ ਭੈਣ ਦੇ ਕਮਰੇ 'ਚ ਮੈਂ ਤਾਂ ਪੈਰ ਨਹੀਂ ਪਾਉਂਦੀ ਜੇ ਉੱਥੇ ਭੂਤ ਆ ਤਾਂ।
ਕੁੜੇ ਤੈਨੂੰ ਆਈ ਨੂੰ ਪੰਜ ਛੇ ਸਾਲ ਹੋ ਗਏ, ਤੈਨੂੰ ਕਿਤੇ ਆਪਣੇ ਘਰੇ ਭੂਤ ਲੱਗਿਆ?
ਨਾ ਮੰਮੀ, ਭੂਤ ਕਦੇ ਦਿਸਿਆ ਤਾਂ ਹੈ ਨਹੀਂ, ਪਰ ਭੁਲੇਖੇ ਜੇ ਤਾਂ ਮੈਨੂੰ ਵੀ ਪੈਂਦੇ ਰਹਿੰਦੇ ਆ ਸੱਚੀ। ਹੁਣ ਤਾਂ ਮੈਨੂੰ ਪੂਰਾ ਹੀ ਡਾਊਟ ਹੋਣ ਲੱਗ ਗਿਆ ਵੀ ਭੂਤ ਹੈਗੀ ਆਪਣੇ ਘਰੇ।
ਨਹੀਂ ਉਹੇ ਜੀ ਤੂੰ ਬਣ ਗਈ ਜਿਹੇ ਜੀ ਉਹ ਐ।
ਚੱਲ ਫਿਰ ਆ ਜਾ, ਮੇਰੇ ਕਮਰੇ 'ਚੋਂ ਕੱਢ ਕੇ ਆ ਉਹਨੂੰ, ਆ ਜਾ ਮੇਰੇ ਨਾਲ।
ਫਿਰ ਉਹ ਕਿਹੜਾ ਭੂਤ ਉਹਨੂੰ ਉੱਥੇ ਛੱਡ ਦੂਗੀ? ਆ ਜਾ ਚੱਲ, ਤੇਰਾ ਵਹਿਮ ਵੀ ਦੂਰ।
ਮੰਮੀ ਪ੍ਰੇਤ ਦਾ ਕੀ ਪਤਾ ਹੁੰਦਾ, ਮੇਰੇ ਕਮਰੇ 'ਚ ਰਹੇ, ਨਾਲੇ ਸੈਂਟ ਸੁੰਟ ਮੇਰੇ ਤਾਂ ਬਲਾਈ ਪਿਆ ਕਮਰੇ 'ਚ, ਡਰੈਸਿੰਗ ਟੇਬਲ 'ਚ। ਆ ਜਾ ਚੱਲ ਆ ਜਾ।
ਚੱਲ ਆ ਜਾ।
ਮਾਰ ਦੂੰਗੀ, ਮਾਰ ਦੂੰਗੀ, ਮੈਂ ਤੈਨੂੰ ਜਿੰਦਾ ਨਹੀਂ ਛੱਡੂ, ਮੈਂ ਤੈਨੂੰ ਮਾਰ ਦੂੰਗੀ।
ਹਾਏ ਮੰਮੀ,
ਨਿੱਕੀ ਲੱਛਣ ਜਿਹਾ ਕਰੀ ਜਾਂਦੀ ਐ। ਕੌਣ ਹੈ?
ਤੂੰ ਮਾਰਿਆ ਸੀ ਨਾ ਮੈਨੂੰ, ਤੂੰ ਮਾਰਿਆ ਸੀ ਨਾ ਮੈਨੂੰ, ਤੂੰ ਮਾਰਿਆ ਸੀ ਨਾ ਮੈਨੂੰ, ਤੂੰ ਦੱਸ ਮੈਨੂੰ, ਤੂੰ ਮਾਰਿਆ ਸੀ ਨਾ ਮੈਨੂੰ, ਦੱਸ, ਤੂੰ ਮਾਰਿਆ ਸੀ ਨਾ ਮੈਨੂੰ।
ਨੀ ਕਿਹੜੀ ਆ ਨੀ ਤੂੰ? ਨੀ ਪਰਾਂ ਹੋ।
ਭੁੱਲ ਗਈ ਤੂੰ ਮੈਨੂੰ? ਇੰਨੀ ਜਲਦੀ ਭੁੱਲ ਗਈ ਤੂੰ ਮੈਨੂੰ? ਆਈ ਨਹੀਂ ਮੈਂ ਤੈਨੂੰ ਭੁੱਲਣ ਦਿੰਦੀ, ਮੈਂ ਨਹੀਂ ਭੁੱਲਣ ਦਿੰਦੀ ਤੈਨੂੰ।
ਕਿਉਂ? ਕਿਉਂ, ਕੌਣ ਹੈ ਤੂੰ?
ਜਾਣਦੀ ਤੂੰ ਮੈਨੂੰ?
ਕੌਣ ਹੈ ਤੂੰ?
ਜਾਣਦੀ ਤੂੰ ਮੈਨੂੰ?
ਨਹੀਂ ਨਿਕਲ ਮੇਰੀ ਨੂੰਹ ਚੋਂ, ਕੌਣ ਹੈ ਤੂੰ?
ਨਿੱਕੀ, ਨਿੱਕੀ ਆ ਮੈਂ, ਨਿੱਕੀ। ਮਾਰਿਆ ਸੀ ਨਾ, ਮਾਰਿਆ ਸੀ ਨਾ ਤੂੰ ਮੈਨੂੰ, ਹੈ?
ਇੱਥੇ ਕੀ ਦਫਾ ਹੋਣ ਆਈ ਐ?
ਤੈਨੂੰ ਕੀ ਲੱਗਦਾ ਮੈਨੂੰ ਮਾਰ ਕੇ ਐਂ ਬਚ ਜਾਏਂਗੀ? ਆਈ ਨਹੀਂ ਮੈਂ ਮੱਚਣ ਦਿੰਦੀ ਤੈਨੂੰ, ਆਈ ਨਹੀਂ ਮੈਂ ਤੈਨੂੰ।
ਨਹੀਂ ਤੂੰ ਤਾਂ ਮਰ ਕੇ ਪੁਰਾਣੀ ਹੋ ਗਈ, ਹਜੇ ਮੇਰੀ ਨੂੰਹ ਚੋਂ ਅੱਗ ਭਾਲਦੀ ਐ। ਨਿਕਲ ਮੇਰੀ ਨੂੰਹ ਚੋਂ, ਨਿਕਲ।
ਮੈਂ ਮਰੀ ਨਹੀਂ, ਮੈਂ ਮੈਂ ਤਾਂ ਮੈਂ ਤਾਂ ਤੁਹਾਡਾ ਬਦਲਾ ਲੈ ਕੇ ਖੜਾ ਛੱਡੂੰਗੀ। ਤੂੰ ਮਾਰਿਆ ਸੀ ਨਾ ਮੈਨੂੰ।
ਹਾਂ, ਆ ਕੀ, ਅਸੀਂ ਆਏ ਕਿਵੇਂ ਸੁੱਤੀਆਂ ਪਈਆਂ ਤਿੰਨੇ ਦੇ ਤਿੰਨੇ, ਉਹ ਵੀ ਇੱਕ ਬੈੱਡ 'ਚ, ਮੇਰੇ ਰੂਮ ਦੇ ਵਿੱਚ ਮੰਮੀ ਵੀ ਪਈ ਆ, ਐਂ ਕਾਹਤੋਂ ਪਈ ਆ? ਦੀਦੀ, ਮੰਮੀ, ਮਾਂ, ਮਾਂ,
ਹਾਏ ਹਾਏ
ਉੱਠ ਬੈਠ, ਕੀ ਹੋ ਗਿਆ, ਐਂ ਕਾਹਤੋਂ ਪਈ ਆ ਤੂੰ?
ਪੁੱਤ ਕੁੱਟਿਆ ਇਹਨੇ ਮੈਨੂੰ।
ਇਹਨੇ ਕੁੱਟਿਆ?
ਹਾਂ ਪੁੱਤ, ਸਿਰ
ਕਿ ਇਹਨੇ ਕਾਹਤੋਂ ਕੁੱਟਿਆ? ਇਹਦਾ ਕਿਹੜਾ ਦਿਮਾਗ ਖਰਾਬ ਆ? ਖੜ ਜਾ, ਮੈਂ ਪੁੱਛਦੀ ਆ ਇਹਨੂੰ ਬਿਠਾ ਕੇ। ਆ ਉੱਠੀ ਖੜੀ।
ਹਾਏ ਸਿਰ ਭੰਨਤਾ ਹਾਏ।
ਕਿਰਨਾ,
ਹਾਏ।
ਕਿਰਨਾ, ਤੂੰ ਮੰਮੀ ਨੂੰ ਕਾਹਤੋਂ ਕੁੱਟਿਆ?
ਇਹਨੇ ਮੈਨੂੰ ਕੁੱਟਿਆ।
ਪੁੱਤ ਝੂਠ ਬੋਲਦੀ ਐ।
ਮੰਮੀ ਨੇ ਮੈਨੂੰ ਕੁੱਟਿਆ, ਮੇਰੇ ਵਾਲ ਪੱਟਦੇ।
ਹਾਏ ਵੇ ਰੱਬਾ, ਮੈਂ ਕਿਹਦਾ ਸੱਚ ਮੰਨਾਂ ਤੇ ਕਿਹਦਾ ਝੂਠ। ਭੈਣੇ ਮੇਰੀ ਗੱਲ ਸੁਣ ਲਾ, ਮੈਨੂੰ ਇੰਨੇ ਸਾਲ ਹੋ ਗਏ ਵਿਆਹੀ ਹੋਈ ਨੂੰ, ਮੰਮੀ ਨੇ ਕਦੇ ਮੇਰੇ ਜੁੰਮੇ ਨਹੀਂ ਲਾਇਆ ਵੀ ਮੈਂ ਮੰਮੀ ਨੂੰ ਕੁੱਟਿਆ।
ਇਹਨਾਂ ਨੇ ਮੈਨੂੰ ਕੁੱਟਿਆ। ਆ ਦੇਖ, ਆ ਦੇਖ, ਮੇਰੇ ਚੂੜਿਆਂ ਵੀ ਤੋੜਦੇ ਆ। ਦੇਖ, ਇਹਨਾਂ ਨੇ ਮੈਨੂੰ ਕੁੱਟਿਆ, ਮੇਰੇ ਵਾਲ ਖਿਲਾਰਤੇ।
ਹਾਂ ਮੰਮੀ, ਉਹਦੀ ਤਾਂ ਹਾਲਤ ਇੰਨੀ ਖਰਾਬ ਹੋਈ ਪਈ ਹੈ, ਦੇਖ ਟਿੱਕਾ ਟੁੱਕਾ ਉਹਦਾ ਕਿੱਧਰ ਰੁਲਿਆ ਫਿਰਦਾ ਗਾ।
ਪੁੱਤ ਮੇਰੇ ਤਾਂ ਸਿਰ ਭੰਨਤਾ ਇਹਨੇ ਮਾਰ ਮਾਰ
ਇਹ
ਨਹੀਂ ਹੋ
ਮੁੱਕੀਆਂ।
ਝੂਠ ਬੋਲਦੇ ਆ।
ਕੀ ਗਿਆ ਸੀ?
ਇਹਨਾਂ ਨੇ ਮੈਨੂੰ ਵਾਲ ਪੱਟ ਕੇ ਮੈਨੂੰ ਘੜੀਸਿਆ ਗਾ।
ਹਾਏ, ਮੈਂ ਇੰਨੀ ਗੂੜੀ ਨੀਂਦ ਚ ਸੌਂ ਗਈ ਸੀ ਜਿਹੜਾ ਮੈਨੂੰ ਕੁਛ ਵੀ ਨਹੀਂ ਪਤਾ ਲੱਗਿਆ।
ਪੁੱਤ ਮੈਂ ਨਹੀਂ ਕੁੱਟਿਆ ਮੀਤ।
ਮੈਂ ਨਹੀਂ ਰਹਿਣਾ, ਮੈਂ ਨਹੀਂ ਇੱਥੇ ਰਹਿਣਾ, ਮੈਂ ਤੇ ਪਿੰਡ ਜਾਣਾ।
ਚੱਲ ਜਿਹਨੇ ਜਿਹਨੂੰ ਕੁੱਟ,
ਮੈਂ ਨਹੀਂ ਇੱਥੇ ਰਹਿਣਾ।
ਪੁੱਤ ਗੱਪ ਮਾਰਦੀ ਐ।
ਮੈਂ ਨਹੀਂ ਗੱਪਾਂ ਦੀ, ਇਹਨਾਂ ਨੇ ਮੇਰੇ ਮਾਰਿਆ ਗਾ, ਇਹਨਾਂ ਨੇ ਮੇਰੇ ਵਾਲ ਪੱਟੇ ਹੈਗੇ, ਇਹਨਾਂ ਨੇ ਥੱਪੜ ਵੀ ਮਾਰੇ ਹੈਗੇ। ਮੈਂ ਇੱਥੇ ਰਹਿਣਾ ਨਹੀਂ, ਮੈਂ ਮੈਂ ਪਿੰਡ ਜਾਊਂਗੀ, ਮੈਂ ਨਹੀਂ ਇੱਥੇ ਰਹਿੰਦੀ।
ਮੇਰੀ ਗੱਲ ਸੁਣ ਭੈਣੇ, ਮੇਰੀ ਗੱਲ ਸੁਣ, ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਇੱਧਰ ਨੂੰ ਕਰ ਪੈ ਤੇ ਕੁਛ ਕਰਨ ਦੀ ਲੋੜ ਨਹੀਂ। ਤੂੰ ਨਾ ਬਾਈ ਨੂੰ ਫੋਨ ਲਾ ਆਪਦੇ ਫੋਨ ਤੋਂ, ਮੈਂ ਕਰਦੀ ਹਾਂ ਗੱਲ ਵੀ ਬਾਈ ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ, ਮੈਂ ਲੜਦੀਆਂ ਨਹੀਂ ਦੇਖੀਆਂ, ਲੈਣਾ ਨਹੀਂ ਦੇਣਾ ਨਹੀਂ। ਵੀ ਹੁਣ ਉਹ ਕਹਿੰਦੀ ਹੈ ਮੈਨੂੰ ਮੰਮੀ ਨੇ ਕੁੱਟਤਾ ਤੇ ਮੰਮੀ ਕਹਿੰਦੀ ਹੈ ਮੈਨੂੰ ਕਿਰਨਾ ਨੇ ਕੁੱਟਤਾ, ਮੈਨੂੰ ਤਾਂ ਇਹਨਾਂ ਦੀ ਗੱਲ ਦੇ ਨਹੀਂ ਸਮਝ ਆਉਂਦੀ ਹੈਗੀ। ਚੱਲ ਕੋਈ ਨਹੀਂ, ਤੂੰ ਬਾਈ ਨੂੰ ਫੋਨ ਲਾ, ਮੈਂ ਚੱਕ ਕੇ ਲਿਆਵਾਂ ਫੋਨ?
ਹਾਂ, ਤੁਸੀਂ ਫੋਨ ਲਾਓ।
ਲੈ ਕੇ ਆਉਣੀ ਮੈਂ ਫੋਨ। ਮੰਮੀ ਮੈਂ ਫੋ- ਆ ਪਿਆ ਫੋਨ ਵੀ ਆ ਪਿਆ। ਆ ਤੇਰਾ ਫੋਨ ਮੇਰੇ ਕਮਰੇ 'ਚ ਕੀ ਕਰਦਾ? ਲੈ ਲਾ ਬਾਈ ਨੂੰ ਫੋਨ, ਕਰ ਗੱਲ। ਮਾਂ ਹੁਣ ਦੱਸ ਦੇ, ਸੱਚੀਓ ਤੂੰ ਮਾਰਿਆ ਕਿ ਨਹੀਂ ਮਾਰਿਆ?
ਪੁੱਤ ਤੈਨੂੰ ਲੱਗਦਾ ਇਹਨੇ ਤਾਂ ਮੈਨੂੰ ਆਉਣ ਸਾਰੀ ਢਾਲਿਆ, ਤੈਨੂੰ ਧੱਕਾ ਦੇ ਕੇ ਸਿੱਟਤਾ।
ਫੋਨ ਨਹੀਂ ਲੱਗਦਾ, ਫੋਨ ਨਹੀਂ।
ਲੱਗ ਜੂਗਾ, ਉਹੀ ਆਏ ਹੋਈਆਂ ਪਈਆਂ ਤੁਸੀਂ ਤਾਂ।
ਹਾਏ ਹੱਡ ਚਸਕੀ ਜਾਂਦੇ ਆ ਪੁੱਤ ਮੇਰੇ ਤਾਂ। ਹਾਏ ਡੁੱਬੜੀ ਨੇ ਉੱਤੇ ਹੀ ਚੜ ਕੇ ਬੈਠ ਗਈ।
ਉਹ ਜਾਈ ਜਾਂਦੀ ਹੈ ਰੰਗ ਤਾਂ।
ਹਾਏ ਹਾਏ।
ਮੈਂ ਇੱਥੇ ਰਹਿਣਾ ਨਹੀਂ ਗਾ, ਮੈਂ ਤਾਂ ਪਿੰਡ ਜਾਣਾ।
ਕਿਉਂ ਰਹਿਣਾ, ਕਿਉਂ ਨਹੀਂ ਰਹਿਣਾ ਗਾ ਇੱਥੇ?
ਮੈਂ ਨਹੀਂ ਪਿੰਡ, ਮੈਂ ਤਾਂ ਪਿੰਡ ਜਾਣਾ।
ਆ ਚੱਕ ਲੈ, ਚੱਕ ਲੈ, ਬਾਈ ਨੇ ਫੋਨ ਚੱਕ ਲੈ, ਚੱਕ। ਹੈਲੋ ਬਾਈ, ਸਤਿ ਸ਼੍ਰੀ ਅਕਾਲ।
ਹਾਏ।
ਹੋਰ ਕਿਵੇਂ, ਠੀਕ ਹੋ ਤੁਸੀਂ? ਹਾਂ ਹਾਂ ਬਾਈ, ਇੱਥੇ ਵੀ ਹੁਣ ਤਾਂ ਸਾਰਾ ਕੁਝ ਠੀਕ ਆ। ਗੱਲ ਕਰਨਾ ਹੁਣ ਮੇਰਾ ਸਮਝ ਤੋਂ ਬਾਹਰ ਜੀ ਹੋਈ ਪਈ ਆ ਗੱਲ, ਪਤਾ ਨਹੀਂ ਕੀ ਇਹਨਾਂ ਨੂੰ ਹੋਇਆ ਪਿਆ। ਅਸੀਂ ਤਾਂ ਤਿੰਨੇ ਪਤਾ ਨਹੀਂ ਜਿਵੇਂ ਕੋਈ ਨਸ਼ੇ ਪੱਤੇ ਵਾਲਾ ਕਿਸੇ ਨੇ ਦਵਾਈ ਦਿੱਤੀ ਹੁੰਦੀ ਹੈ ਨਾ, ਐਂ ਸੌਂ ਗਈਆਂ ਸੀ ਤਿੰਨੇ ਜਣੀਆਂ ਹੀ ਬੇਸੁਰਤ ਹੋ ਕੇ। ਹੁਣ ਉੱਠੀ ਆ ਮੈਂ ਤਾਂ, ਤੇ ਮਾਂ ਨੂੰ ਉਠਾਇਆ, ਫਿਰ ਕਿਰਨਾ ਭੈਣ ਨੂੰ ਉਠਾਇਆ। ਬਾਕੀ ਤੁਸੀਂ ਲੈ ਇਹਦੇ ਨਾਲ ਗੱਲ ਕਰ ਲਓ ਕੀ ਕਹਿੰਦੀ ਹੈ ਇਹ।
ਹੈਲੋ ਹੈਲੋ, ਮੈਂ ਮੈਂ ਇੱਥੇ ਰਹਿਣਾ ਨਹੀਂ, ਮੈਂ ਉਹਦੇ ਪਿੰਡ ਜਾਣਾ,
ਮੀਤ ਪੁੱਤ, ਮੇਰੇ ਨਾਲ ਟਕੋਰ ਕਰ ਦੇ।
ਹਾਂ, ਟਕੋਰ ਕਰ ਦਿੰਦੀ ਕੋਈ ਨੀ।
ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਨਹੀਂ ਪਤਾ, ਮੈਂ ਉਹਦੇ ਪਿੰਡ ਜਾਣਾ।
ਆ ਜਾ, ਇਹਨੂੰ ਕਰ ਲੈਣ ਦੇ ਗੱਲ, ਤੇਰਾ ਟਕੋਰ ਕਰਾਂ ਮੈਂ।
ਤੁਸੀਂ ਆਓ। ਮੈਨੂੰ ਮੈਨੂੰ ਪਿੰਡ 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 ਇਹਨਾਂ ਨੂੰ ਹੁਣ ਦੱਸੋ, ਕੰਮ ਭਾਲ ਦੇਣਾ ਮੈਥੋਂ। ਮਾਰਿਆ ਸੀ ਨਾ ਮੈਨੂੰ, ਇਸ ਨੂੰ ਹੁਣ ਪਤਾ ਦੱਸੂ ਮੈਂ ਮੈਨੂੰ ਮਾਰਨ ਦਾ ਸਵਾਦ।
ਮੰਮੀ, ਇੱਕ ਗੱਲ ਮੈਨੂੰ ਸੱਚ ਸੱਚ ਦੱਸ ਦੋ ਨਾ, ਮੈਨੂੰ ਤੁਹਾਡੇ ਤੇ ਡਾਊਟ ਜਿਹਾ ਹੋਈ ਜਾਂਦਾ, ਤੇਰੇ ਨਾਲ ਸੱਚੀ ਕੁੱਟਿਆ ਸੀ ਤੁਸੀਂ?
ਹਾਂ ਪੁੱਤ। ਪੁੱਤ, ਤੈਨੂੰ ਐ ਲੱਗਦਾ ਪੰਜ ਛੇ ਸਾਲ ਹੋ ਗਏ ਤੈਨੂੰ ਆਈ ਨੂੰ, ਤੇਰੇ ਕਦੇ ਹੱਥ ਚੱਕਿਆ? ਤੈਨੂੰ ਕੋਈ ਮੰਦਾ ਚੰਗਾ ਬੋਲੀ ਐ?
ਨਾ, ਮੈਨੂੰ ਤਾਂ ਨਹੀਂ ਬੋਲੀ ਹੈਗੀ। ਗੱਲ ਕਰਨਾ ਸੱਚੀ ਮੰਮੀ, ਤੁਸੀਂ ਜਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ, ਮੇਰੇ ਨਾਲ ਤਾਂ ਵਧੀਆ ਰਹਿੰਦੀ ਹੈ, ਮੈਨੂੰ ਤਾਂ ਕੋਈ ਭੂਤ ਆਇਆ ਨਹੀਂ ਉਹਦੇ ਵਿੱਚ, ਮੈਨੂੰ ਤਾਂ ਕੋਈ ਡਰਾਇਆ ਨਹੀਂ ਹੈਗਾ, ਤੁਹਾਨੂੰ ਕੱਲਿਆਂ ਨੂੰ ਹੀ ਡਰਾਉਂਦੀ ਹੈ। ਅੱਛਾ ਹੈ, ਕੌਣ ਸੀ ਇਹ ਨਿੱਕੀ ਨੁੱਕੀ ਤੁਸੀਂ ਪਹਿਲਾਂ ਕਹੀ ਜਾਂਦੇ ਸੀ?
ਹੁਣ ਤੈਨੂੰ ਕੀ ਦੱਸਾਂ ਕਿ ਕੌਣ ਸੀ ਨਿੱਕੀ ਤੇ ਕੀ ਰਿਸ਼ਤਾ ਮੇਰੇ ਨਾਲ, ਉਹ ਕਿੱਥੋਂ ਆ ਗਈ ਇੰਨੇ ਸਾਲਾਂ ਤੋਂ ਦੁੱਗਰੀ।
ਮੰਮੀ ਜੀ, ਲਓ ਚਾਹ।
ਮੰਮੀ, ਚਾਹ ਲੈ ਕੇ ਆਈ ਭੈਣਾ, ਪੀ ਲੈ।
ਨਹੀਂ, ਮੈਂ ਮੈਂ ਨਹੀਂ ਪੀਣੀ।
ਪੀਣੀ ਭੈਣੇ?
ਮੰਮੀ, ਚਾਹ ਲੈ ਲਓ।
ਨਾ, ਮੈਂ ਮੈਂ ਨਹੀਂ ਪੀਣੀ ਚਾਹ ਭਾਈ।
ਚਲੋ ਮੰਮੀ ਨੇ ਨਹੀਂ ਪੀਣੀ ਤਾਂ ਕੋਈ ਨਹੀਂ, ਮੈਂ ਤਾਂ ਉਹਦੇ ਕਮਰੇ 'ਚ ਜਾਂਦੀ ਹਾਂ, ਮੈਂ ਤਾਂ ਅੰਦਰ ਜਾ ਕੇ ਭੈਣੇ ਚਾਹ ਪੀਣੀ ਹੈ। ਚੰਗਾ।
ਚਲੋ ਕੋਈ ਗੱਲ ਨਹੀਂ ਜੀ।
ਚਲ ਮੈਂ ਵੀ ਜਾਂਦੀ ਆ ਮੀਤ ਤੇਰੇ ਨਾਲ।
ਆ ਜਾ ਮੰਮੀ, ਕਰ ਲੈ ਗੱਲਾਂ, ਕੋਈ ਨਹੀਂ ਭੈਣ ਨਾਲ।
ਮੰਮੀ ਬੈਠ ਜਾ ਨਾ, ਆਪਾਂ ਗੱਲਾਂ ਕਰਦੇ ਆ। ਬੈਠ ਜਾ। ਕਿੱਥੇ ਚੱਲੀ? ਨਾ ਤੂੰ ਦੱਸ ਕਿੱਥੇ ਚੱਲੀ? ਚਾਹ ਪੀ, ਚਾਹ ਪੀ, ਚਾਹ ਪੀ।
ਮੈਂ ਮੈਨੂੰ ਨਹੀਂ, ਮੈਂ ਮੈਂ ਨਹੀਂ ਪੀਣੀ।
ਦੇਖ ਦੇਖ, ਲਾਲ ਲਾਲ ਰੰਗ ਕਿੰਨਾ ਸੋਹਣਾ।
ਨਾ, ਮੈਂ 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 ਨਹੀਂ ਪੀਣੀ। ਨਾ ਨਾ, ਮੈਂ ਨਹੀਂ ਪੀਣੀ।
ਪੀ ਪੀ ਪੀ, ਚਾਹ ਪੀ, ਪੀ ਚਾਹ, ਖੂਨ ਖੂਨ ਪੀ ਪੀ ਪੀ। ਪੀ ਲਾ, ਪੀ ਲਾ। ਕਿੰਨੀ ਸਿਆਣੀ, ਕਿੰਨੀ ਸਿਆਣੀ। ਅਹੀਂ ਮਾਰਿਆ ਸੀ ਨਾ ਤੂੰ ਮੈਨੂੰ ਜ਼ਹਿਰ ਦੇ ਕੇ, ਅਹੀਂ ਮਾਰਿਆ ਸੀ ਨਾ ਤੂੰ ਮੈਨੂੰ, ਕਹਿੰਦੀ ਸੀ ਨਾ ਚਾਹ ਪੀ, ਹਾਂ ਚਾਹ ਪੀ ਕਹਿੰਦੀ ਸੀ ਨਾ, ਮਾਰਿਆ ਸੀ ਨਾ ਤੂੰ ਮੈਨੂੰ। ਦੱਸ ਦੇ, ਮੰਨ ਜਾ, ਨਹੀਂ ਤਾਂ ਤੈਨੂੰ ਵੀ ਅਹੀਂ ਮਾਰੂ ਜਿਵੇਂ ਮੈਨੂੰ ਮਾਰਿਆ ਸੀ। ਮੰਨੇਗੀ ਨਾ? ਦੱਸ, ਮੰਨੇਗੀ ਨਾ?
ਮੈਂ ਨਹੀਂ ਮਾਰਿਆ ਤੈਨੂੰ, ਤੂੰ ਆਪਦੀ ਕਰਤੂਤੀ ਆਪ ਮਰੀ ਐ।
ਤੂੰ ਮੈਨੂੰ ਦੱਸ ਦੇ, ਮੰਨ ਜਾ, ਮਾਰਿਆ ਸੀ ਨਾ ਤੂੰ ਮੈਨੂੰ? ਦੱਸ ਦੇ ਮੈਨੂੰ।
ਤੂੰ ਆਪਦੀ ਆਪ ਜ਼ਹਿਰ ਪਾਇਆ ਆਪਦੇ ਮੂੰਹ 'ਚ, ਮੈਂ ਨਹੀਂ ਪਾਇਆ।
ਸਹੀ ਕੋਈ ਗੱਲ, ਸੱਚ ਗੱਲ ਦੱਸ ਦੇ, ਦੱਸ ਦੇ।
ਮੈਂ ਨਾ ਆਪਦੇ ਪੁੱਤ ਨੂੰ ਫੋਨ ਕਰਕੇ ਨਾ ਤੇਰੀ ਗੁੱਤ ਜੀ ਪਟਾ ਦੂੰ। ਲਾ ਆਪਦੇ ਪੇਕੇ ਨੂੰ ਫੋਨ।
ਕਿਹੜੇ ਪੇਕਿਆਂ ਨੂੰ? ਕਿਹੜੇ ਪੇਕਿਆਂ ਨੂੰ?
ਬੇ ਬੰਟੂ, ਬੇ ਬੰਟੂ, ਬੇ ਬੰਟੂ, ਕੀ ਹੋ ਗਿਆ ਨੀ ਤੈਨੂੰ?
ਕਿਹੜੇ ਪੇਕਿਓ? ਮੰਮੀ ਤੁਸੀਂ
ਹਾਏ ਨੀ ਭੈਣੇ, ਤੂੰ ਤਾਂ ਮੇਰੇ ਬੈਰ ਪਈ ਪਈ ਆ ਨੀ, ਮੇਰੇ ਗੁੱਤ ਪੱਟਤੀ ਨੀ ਤੂੰ।
ਕੀ ਹੋ ਗਿਆ ਮੰਮੀ? ਕੀ ਹੋ ਗਿਆ ਮੰਮੀ?
ਨੀ ਮੀਤਾ, ਨੀ ਮੀਤਾ।
ਹਾਏ ਨੀ।
ਮੰਮੀ ਕੀ ਹੋ ਗਿਆ? ਕਿਉਂ ਚੀਕਾਂ ਮਾਰਨ ਲੱਗ ਜਾਂਦੀ ਮਾੜਾ?
ਮੰਮੀ ਜੀ ਨੇ ਤਾਂ ਚਾਹ ਨਹੀਂ ਪੀਤੀ, ਚਾਹ ਦਾ ਕੱਪ ਫੜ ਕੇ ਡੋਲਤਾ।
ਨੀ ਮੀ ਤਾਂ ਮੇਰੇ ਬਾਹ ਫੜ ਕੇ ਹੱਥ ਮਰੋੜ ਤੇ ਨੀ ਇਹਨੇ। ਆ ਵੇ
ਓਹੋ ਮਾਂ, ਮੈਂ ਤਾਂ ਤੁਹਾਡੇ ਸਾਹ ਮਾਂ ਤੂੰ ਆ ਕਾ ਤੋਂ ਡੋਲਤਾ ਹੈ ਫਿਰ ਗਲਤ ਕਾ ਸਾਰਾ ਤੇਰੇ ਚ ਆ।
ਮੈਂ ਨਹੀਂ ਪੀਤੀ ਦੀਦੀ, ਚਾਹ ਦਾ ਕੱਪ ਫੜ ਕੇ ਡੋਲਤਾ।
ਪੁੱਤਾ ਹਟਦੀ ਨੀ, ਜਦੋਂ ਤੂੰ ਪਰਾਂ ਜਾ ਵੜਦੀ ਐ ਮੈਨੂੰ ਢਾਉਂਦੀ ਐ।
ਭੈਣੇ ਸੱਚੀ ਗੱਲ ਹੈ, ਤੂੰ ਢਾਹ ਨਹੀਂ ਹੈ?
ਚਾਹ ਦਾ ਕੱਪ ਫੜ ਕੇ ਸਿੱਟਤਾ। ਮੈਂ ਤਾਂ ਮੈਨੂੰ ਤਾਂ ਕੁਛ ਯਾਦ ਹੀ ਨਹੀਂ, ਮੈਂ ਕੁਛ ਨਹੀਂ ਕੀਤਾ। ਇਹਨਾਂ ਨੇ ਫੜ ਕੇ ਚਾਹ ਦਾ ਕੱਪ ਪਰੇ ਸਿੱਟਤਾ। ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਹੀ ਕਿਹਾ ਸੀ ਮੰਮੀ ਜੀ ਚਾਹ ਪੀ ਲਓ।
ਜੇ ਮੈਨੂੰ ਚਾਹ ਦੇਣੀ ਹੁੰਦੀ ਐ ਨਾ, ਰੋਟੀ ਦੇਣੀ ਹੁੰਦੀ ਐ, ਤੂੰ ਦਿਆ ਕਰ ਭਾਈ, ਤੂੰ ਮੇਰੇ ਨੇੜੇ ਨਾ ਆਇਆ ਕਰ।
ਹਾਂ
ਮੰਮੀ ਜੀ, ਮੈਂ ਤੁਹਾਨੂੰ ਕੀ ਕਹਿਣੀ ਆ?
ਨਾ ਨਾ ਭਾਈ, ਮੈਂ ਤੇਰੀ ਮੰਮੀ ਜੀ ਨਹੀਂ, ਮੇਰੀ ਤਾਂ ਹਾਏ, ਪੁੱਤ ਮੇਰੀ ਤਾਂ ਨਾ ਫੜ ਕੇ ਗਲਾਸ ਮੂੰਹ ਨੂੰ ਤੱਕਦੀ ਸੀ।
ਨਾ ਮੰਮੀ ਹੁਣ ਹੋ ਕੀ ਗਿਆ? ਹਾਏ ਹਾਏ ਮੰਮੀ, ਆਈ ਜਗ੍ਹਾ ਤੇ ਝਾਕਦੀ ਮੈਨੂੰ ਡਰ ਲੱਗਦਾ।
ਹਾਏ
ਆਈ ਜਗ੍ਹਾ ਝਾਕ ਮੇਰੇ ਵੱਲ, ਮੈਨੂੰ ਵੀ ਡਰਾ ਰੱਖਿਆ ਤੁਸੀਂ ਤਾਂ ਸਾਨੂੰ ਵਿਚਾਲੇ।
ਹਾਏ ਹਾਏ।
ਨਹੀਂ ਮੰਮੀ, ਇਹ ਤਾਂ ਤੁਸੀਂ ਆਪ ਡੋਲਿਆ।
ਨਾ ਭਾਈ ਹਟ ਜਾ, ਤੂੰ ਤਾਂ ਮੇਰੀ ਨੂੰਹ ਨੂੰ ਵਿਗਾੜੀ ਜਾਂਦੀ ਆ। ਕਾਹਦੀ ਤੈਨੂੰ ਬੁਲਾ ਵਿਆਹ ਕੇ ਲਿਆਈ ਵੇ ਮੈਂ ਘਰ 'ਚ।
ਲਓ ਦੀਦੀ, ਮੈਂ ਤਾਂ ਹੁਣ ਕੁਛ ਵੀ ਨਹੀਂ ਕਿਹਾ, ਮੈਂ ਤਾਂ ਚਾਹ ਤੁਹਾਡੇ ਸਾਹਮਣੇ ਚਾਹ ਲੈ ਕੇ ਆਈ ਸੀ, ਫੜ ਕੇ ਕੱਪ ਮੈਥੋਂ ਡੋਲਤਾ।
ਚਲ ਕੋਈ ਨੀ, ਭਾਂਡੇ ਮੈਂ ਚੱਕ ਦਿੰਨੀ ਆ,
ਪੁੱਤ ਮੈਨੂੰ ਘੁੱਟ ਕੇ ਚਾਹ ਬਣਾ ਦੇ। ਹਾੜੇ ਭਾਈ ਮੇਰੇ ਹੱਥ ਨਾ ਲਾ, ਪਰਾਂ ਜਾਵੜਾ ਤੇ ਰੂਮ 'ਚ ਹੀ ਜਾਵੜਾ ਮੈਂ।
ਬਣਾ ਦਿੰਨੀ ਆ। ਪਤਾ ਨੀ ਕੀ ਡਰਾਮੇ ਕਰਦੀਆਂ ਰਹਿੰਦੀਆਂ ਇਹਨਾਂ ਦਾ।
ਹਾਏ ਹਾਏ ਮੀਤਾ ਮੀਤਾ।
ਕੀ ਗੱਲ ਹੈ, ਦੱਸੇਂਗੀ? ਤੈਨੂੰ ਕੋਈ ਬਚਾ ਨਹੀਂ ਸਕਦਾ ਮੇਰੇ ਤੋਂ। ਹਾਂ।
ਹਾਏ, ਮੈਂ ਤਾਂ ਨਾ ਬੰਦਿਆਂ ਕੋਲੇ ਗੱਲ ਕਰਦੀ ਆ, ਮੈਂ ਤਾਂ ਦੋ ਘੰਟਿਆਂ 'ਚ ਹੀ ਨਾ ਸਰੀਰ ਬੋਦਾ ਕਰਤਾ। ਐਡਾ ਥਾਪੜੇ ਜਿੱਡਾ ਹੱਥ ਕਿਤੇ ਧੌਣ ਨੂੰ ਪਾ ਲੈਂਦੀ ਐ, ਕਿਤੇ ਤੜਾਂ ਦੇਣੇ ਮਾਰਦੀ ਐ। ਮੈਨੂੰ ਤਾਂ ਮਰਨ ਵਾਲੀ ਕਰਤਾ। ਜਾਨੀ ਆ ਮੈਂ ਤਾਂ ਬੰਟੂ ਤੇ ਹੈਪੀ ਕੋਲੇ ਜਾ ਕੇ ਉਹਨਾਂ ਨੂੰ ਦੱਸਦੀ ਆ ਵੀ ਇਹਨੂੰ ਤਾਂ ਨਾ ਜਾਂ ਤਾਂ ਇਹਦੇ ਪੇਕੀ ਛੱਡਿਆ, ਮੈਨੂੰ ਤਾਂ ਮਾਰ ਹੀ ਦੇਊਗੀ। ਹਾਏ ਹਾਏ, ਚੱਲ ਮਣਾ, ਇਹਦਾ ਹੱਲ ਤਾਂ ਫੇਰ ਹੀ ਹੋਊ।
ਆ ਕੀ ਪੁੱਛਦੇ।
ਹਾਏ
ਤੂੰ ਕਿਉਂ ਐ ਦਮ ਦਮ ਚੜੀ ਹੋਣੀ ਐ?
ਤੇ ਮੈਨੂੰ ਜਗ੍ਹਾ ਦੇ ਦੇ ਵੇ ਪੁੱਤ।
ਉਹ ਕੀ ਹੋ ਗਿਆ? ਬਹਿ ਜਾ ਇੱਧਰ, ਬਹਿ ਜਾ ਇੱਧਰ ਮਾਂ, ਕੋਈ ਨਾ।
ਜਗ੍ਹਾ ਤੇਰੇ ਬਹਿ ਜਾ ਇੱਥੇ, ਜਗ੍ਹਾ ਨੂੰ ਦੱਸ ਤੈਨੂੰ।
ਹਾਏ ਵੇ ਸੁੱਖ ਕਾਦੀ ਵੇ, ਮੈਂ ਤਾਂ ਤੈਨੂੰ ਐਂ ਦੱਸਦੀ ਐ
ਉਹ ਸੁੱਖ ਤਾਂ ਹੈਗੀ ਆ ਘਰੇ?
ਕੀ ਬੰਬ ਚੱਲ ਪਿਆ ਘਰੇ, ਕਿਤੇ ਕੋਈ ਚੋਰੀ ਜੇ ਕਾ ਹੋ ਗਿਆ?
ਵੇ ਮੈਨੂੰ ਤਾਂ ਨਾ ਆਪਣੀ ਨਵੀਂ ਬਹੂ ਨੇ ਫੜ ਕੇ ਕੁੱਟਿਆ।
ਲੈ,
ਹਾਏ ਹਾਏ।
ਆਹ ਕਿਹੋ ਜਿਹੀਆਂ ਗੱਲਾਂ ਕਰਦੀ ਆ ਮਾਂ, ਉਹਦਾ ਤਾਂ ਸਮਝਾਣਾ ਇਹਨੂੰ ਦੱਸ।
ਉਹ ਜਦੋਂ ਕੋਈ ਕੰਮ ਦੀ ਟਾਈਮ ਹੁੰਦਾ ਉਦੋਂ ਇਹਨਾਂ ਨੂੰ ਨੂੰਹਾਂ ਕੁੱਟਣ ਲੱਗ ਜਾਂਦੀਆਂ, ਊਂ ਇਹਨਾਂ ਨੂੰ ਨੂੰਹਾਂ ਕੁਛ ਕਹਿੰਦੀਆਂ ਨਹੀਂ।
ਵੇ
ਉਹ ਗੱਲ ਦੱਸ ਕੀ ਹੋਈ ਆ?
ਪੁੱਤ ਉਹ ਤਾਂ ਕਹਿੰਦੀ ਹੈ ਨਾ ਮੈਂ ਨਿੱਕੀ ਐ, ਮੇਰੇ ਚ ਨਿੱਕੀ ਆ ਗਈ, ਮੈਨੂੰ ਮਾਰਤਾ ਸੀ, ਗੁੱਜੜੀਆਂ ਖੱਡਾਂ 'ਚ ਹੱਥ ਦਿੰਦੀ ਐ।
ਲੈ,
ਪੁੱਤ ਮੇਰੀ ਗੱਲ ਸੁਣ, ਨਵੀਂ ਬਹੂ ਨੂੰ ਤੇਰੀ ਭੂਆ ਨਿੱਕੀ ਬਾਰੇ ਕੀ ਪਤਾ?
ਉਹ ਮਾਂ, ਤੂੰ ਤਾਂ ਹੋਰ ਹੀ ਗੱਲਾਂ ਮਾਰੀ ਜਾਂਦੀ ਆ। ਆ ਝੋਨਾ ਲੱਗਣਾ, ਲੇਬਰ ਆਊਗੀ, ਰੋਟੀ ਟੁੱਕ ਪਕਾਣਾ ਹੋਊਗਾ, ਆ ਕੰਮ ਦੇ ਟਾਈਮ 'ਚ ਨਾ ਭੂਤਾਂ ਪ੍ਰੇਤਾਂ ਆਈ ਜਾਂਦੀਆਂ ਨੇ।
ਇਹਨਾਂ ਦਾ ਹੀ
ਆ ਵੇਖ ਲੈ ਬੰਟੂ, ਮੇਰੇ ਤਾਂ ਨਾ ਸਿਰ ਸਿਰ ਕੁੱਟਿਆ ਆ, ਬਾਹਾਂ ਤੇ ਲੀਲ ਪਾਤੇ ਪੁੱਤ, ਆ ਵੇਖ ਬਾਹਾਂ ਫੜ ਕੇ ਮਰੋੜਤੀਆਂ।
ਤੇ
ਮੈਨੂੰ ਐ ਤਾਂ ਅੱਧੇ ਉੱਦੇ ਤਾਂ ਲੱਗੀ ਪਈ ਆ, ਦੋ ਮਹੀਨੇ ਤਿੰਨ ਮਹੀਨੇ ਹੋ ਗਏ, ਉਹਦੇ ਦਾ ਤਾਂ ਜੀ ਕੁਛ ਆਇਆ ਨਹੀਂ।
ਹਾਂ।
ਠੀਕ ਹੈ, ਚੰਗੀ ਭਲੀ ਉਹ ਹੈਗੀ ਆ, ਉਹ ਤਾਂ ਕਹਿੰਦੀ ਆ, ਮੇਰੀ ਨੂੰਹ ਮੇਰੀ ਛੋਟੀ ਨੂੰਹ ਮੇਰੀ ਛੋਟੀ ਨੂੰਹ। ਹੁਣ ਤੈਨੂੰ ਉਹ ਛੋਟੀ ਨੂੰਹ ਚ ਨਿੱਕੀ ਦੀਨ ਲੱਗ ਗਈ।
ਹੱਦ ਕਰੀ ਜਾਨੀ ਆ ਤੂੰ ਵੀ ਮਾਂ ਦੱਸ ਨਾ। ਮੀਤ ਘਰੇ ਨਹੀਂ ਸੀਗੀ?
ਤੂੰ ਤਾਂ ਆਪ ਆਪਦੇ ਚਾਚੇ ਨਾਲ ਦਾ ਹੋ ਗਿਆ। ਮੀਤ ਤਾਂ ਆਪ ਬੇਹੋਸ਼ ਹੋ ਕੇ ਡਿੱਗ ਪਈ। ਆ ਵੇਖ ਮੇਰਾ ਗਲ ਮਰੋੜਤਾ ਫੜ ਕੇ।
ਸਾਨੂੰ ਤਾਂ ਕਿਸੇ ਪਾਸਾ ਦਿੰਦਾ ਨਹੀਂ।
ਉਹ ਚਾਚਾ ਮੇਰੀ ਗੱਲ ਸੁਣ ਲੈ, ਕੰਮ ਤੋਂ ਟਲਦੀਆਂ ਨੇ, ਹੁਣ ਰੋਟੀ ਪਾਣੀ ਦਾ ਮਾਂ ਪਕਾਉਣਾ ਹੀ ਪਊਗਾ।
ਰੋਟੀ ਪਾਣੀ ਤਾਂ ਪਕਾਉਣਾ ਪਊਗਾ, ਮੇਰਾ ਤਾਂ ਨਾ ਘਰੇ ਬੈਠਣਾ ਵੀ ਦੁੱਭਰ ਕਰਤਾ। ਪਤਾ ਨਹੀਂ ਲਾਲ ਲਾਲ ਜਾਂ ਪਾਣੀ ਜਾਂ ਕੀ ਲੈ ਕੇ ਆਈ ਸੀ, ਮੈਨੂੰ ਕਹਿੰਦੀ ਖੂਨ ਪੀ ਲਾ।
ਵਾਹ, ਫਿਰ ਤੁਸੀਂ ਖੇਤ ਦਾ ਸੰਭਾਲ ਲਓ, ਅਸੀਂ ਘਰੇ ਬਹਿ ਜਾਂਦੇ ਆ।
ਆ ਉਹ ਤਾਂ ਕਹਿੰਦੀ ਮੇਰੀ ਨਿੱਕੀ ਨੂੰ ਮੇਰੀ ਨਿੱਕੀ ਨੂੰ ਬਲਈ ਕੰਮ ਕਰਦੀ ਆ, ਹੁਣ ਤੇਰੀ ਨਿੱਕੀ ਨੂੰ ਹੀ ਕੰਮ ਨਹੀਂ ਕਰਦੀ ਹੈ, ਹੁਣ ਉਹਦੇ 'ਚ ਕੋਈ ਭੂਤ ਆ ਗਿਆ।
ਉਹ ਐਵੇਂ ਵਹਿਮਾਂ ਭਰਮਾਂ 'ਚ ਕੋਈ ਫਾਇਦਾ ਨਹੀਂ ਹੈਗਾ, ਆਪਦਾ ਕੰਮ ਧੰਦਾ ਵੰਡ ਕੇ ਕਰ ਲਓ।
ਉਹ ਤਾਂ
ਜੇ ਨਹੀਂ ਹੁੰਦਾ ਦੋਨਾਂ ਨੂੰ ਕਹੇ ਵੀ ਇੱਕ ਟਾਈਮ ਉਹ ਕਰਿਆ ਕਰੇ, ਇੱਕ ਟਾਈਮ ਉਹ ਕਰ ਲਿਆ ਕਰੇ।
ਹਾਂ, ਰੌਲੇ ਤਾਂ ਸਾਰੇ ਕੰਮ ਦੇ ਆ।
ਇੱਕ ਨੂੰ ਭਾਂਡਿਆਂ ਦੇ ਲਾ ਲੈ, ਇੱਕ ਨੂੰ ਰੋਟੀ ਦੇ ਲਾ ਲੈ।
ਮੀਤ ਤਾਂ ਕਰੀ ਜਾਂਦੀ ਐ। ਮੈਂ ਤਾਂ ਉਹਨੂੰ ਆਖਿਆ ਸੀ, ਮੈਂ ਕਿਹਾ ਵੀ ਖੇਤ ਨਾ ਦਸ ਜਾਣਿਆਂ ਦੀ ਰੋਟੀ ਜਾਊ।
ਆ ਕੱਲ ਨੂੰ ਵੀਹ ਜਾਣੇ ਹੋਣਗੇ, ਫਿਰ ਮੀਤ ਚ ਭੂਤ ਆ ਜੂਗਾ।
ਹਾਂ, ਇਹ ਤਾਂ ਆਈ ਆਈ ਜਾਣਗੇ, ਸਾਰਿਆਂ 'ਚ ਪ੍ਰੇਤ ਆ ਵੜ ਜਾਣਗੇ, ਕੱਲੇ ਸਾਡੇ 'ਚ ਨਹੀਂ ਆਉਂਦੇ ਹੈਗੇ।
ਹਾਂ, ਸਾਡੇ ਜੀ ਸਾਡੇ ਨੇੜੇ ਕਿਉਂ ਨੀ ਲੱਗਦਾ ਪ੍ਰੇਤ?
ਉਹ ਉਹ ਤਾਂ ਕੱਲਾ ਐਂ ਕਰੀ ਜਾਂਦੀ ਐ, ਮੈਨੂੰ ਪੇਕੀ ਛੱਡਿਆ ਉਹ, ਮੈਨੂੰ ਪੇਕੀ ਛੱਡਿਆ ਉਹ।
ਸਾਡੇ ਚ ਦੱਸ ਕੀ ਪੜਿਆ।
ਆ ਕੰਮ ਤੋਂ ਟਲਦੀ ਕਰਦੀ ਐ ਮਾਂ, ਤੈਨੂੰ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ।
ਆ ਚਾਰ ਦਿਨ ਤੁਹਾਨੂੰ ਐ ਵੀ ਛੁੱਟੀਆਂ ਜਵਾਕਾਂ ਨੂੰ ਉੱਥੇ ਲਾਇਆ ਮੈਂ ਵੀ ਹੁਣ ਇੰਨੇ ਝੋਨਾ ਲੱਗ ਜੂਗਾ।
ਹਾਂ, ਝੋਨਾ ਲੱਗ ਜੂਗਾ ਵੀ ਮੈਂ ਵਿਹਲੀ ਹੋ ਜੂੰਗੀ, ਉਦੋਂ ਆ ਜੂੰਗੀ। ਹੋਰ ਭੂ ਪ੍ਰੇਤ ਨਾਲੇ ਚਾਚਾ ਮੇਰੀ ਗੱਲ ਸੁਣ, ਪ੍ਰੇਤ ਨੂੰ ਕੀ ਪਤਾ ਵੀ ਪੇਕੇ ਜਾਣਾ, ਗੱਲਾਂ ਦੇਖ ਮਾਰਦੀ।
ਇਹ ਸਾਰੇ ਢੰਗ ਜਾਣਦੇ ਅਸੀਂ। ਆ ਉਹਦੇ ਕਹਾਂ ਪੇਕੇ ਨਾ ਪ੍ਰੇਤ ਦੇ ਨਾਲ ਚਿੰਬੜੇ ਪਏ ਹੋਣਗੇ, ਨਾਲ ਤੋਰਤਾ ਹੋਊਗਾ।
ਹਾਂ
ਮੈਂ ਤੈਨੂੰ ਐਂ ਕਹਿੰਦੀ ਆ ਪੁੱਤ ਬੰਟੂ, ਫਿਰ ਉਹਨੂੰ ਨਵੀਂ ਨਵੇਲੀ ਨੂੰ ਤੇਰੀ ਭੂਆ ਨਿੱਕੀ ਬਾਰੇ ਕੀ ਪਤਾ?
ਹਾਂ,
ਓਏ
ਤੇ ਫਿਰ ਜੇ ਭੂਆ ਬਾਰੇ ਨਹੀਂ ਪਤਾ, ਫਿਰ ਭੂਆ ਉਹਦੇ ਪੇਕੀ ਥੋੜੀ ਜਾਊਗੀ ਉਹਦੇ ਚ ਆ ਕੇ।
ਇਹ ਆਂਢ ਗੁਆਂਢ ਸਾਰਾ ਕੁਝ ਦੱਸ ਦਿੰਦਾ ਹੁੰਦਾ, ਐਵੇਂ ਬੇਫਾਲਤੂ ਦੀਆਂ ਗੱਲਾਂ ਇਹ ਕੰਮ ਦੇ ਮਾਰੇ ਕਰ ਦਿੰਦਾ। ਨਾਲ ਇੱਕ ਦੂਜੀ ਬੁੜੀ ਦੇ ਮੂਹਰੇ ਚੁਗਲੀ ਕਰ ਦਿੰਦੀ ਹੈ ਵੀ ਫਲਾਨੀ ਨੇ ਤੇਰੀ ਭੂਆ ਐਂ ਕਰਦੀ ਸੀ ਫਲਾਨਾ, ਤੂੰ ਆਹ ਢੰਗ ਮੰਨ ਲੈਣਾ, ਇਕੱਲੇ ਢੰਗ ਹੁੰਦੇ ਆ।
ਚੱਲ ਕੋਈ ਨਾ, ਮੈਂ ਨਾ ਹਾਂ
ਪੁੱਤ ਮੇਰੀ ਮੇਰੀ ਗੱਲ ਸੁਣ ਪੁੱਤ। ਲੈ ਉਹ ਤਾਂ ਮੇਰੇ ਨਾ ਛਾਤੀ ਤੇ ਬੈਠ ਕੇ ਮੈਨੂੰ ਕਹਿੰਦੀ
ਚੱਲ ਮੈਂ ਨਾਲ ਚੱਲਦਾ ਤੇਰੇ, ਕਿਹੜਾ ਬੰਦਾ ਛਾਤੀ ਦੱਸ ਕਾਂ।
ਹਾਂ,
ਕਹਿੰਦੀ
ਜਾ ਬੰਟੂ ਓਏ,
ਤੇ ਨਾਲੇ ਮੈਂ ਉਹਨੂੰ ਕਰਦਾ ਫੋਨ ਵੀ ਆ ਕੇ ਆਪਦੇ ਵਾਲੀ ਸੰਭਾਲ ਲੈ, ਚੰਬਲੀ ਪਈ ਐ।
ਆ
ਉਹ ਤਾਂ ਕਹਿੰਦੀ ਤੂੰ ਮੈਨੂੰ ਮਾਰਿਆ। ਮੈਂ ਕਿਹਾ ਮੈਂ ਨਹੀਂ ਤੈਨੂੰ ਮਾਰਿਆ, ਤੂੰ ਆਪਦੀ ਆਪ ਜ਼ਹਿਰ ਪੀਤਾ ਹੈ। ਮੈਂ ਕਿਹਾ ਚੱਲ
ਚੱਲ ਤੂੰ ਮੇਰੇ ਨਾਲ ਚੱਲ, ਖੜੀ ਹੋ, ਚੱਲ ਆਇਆ ਬੰਟੂ, ਦੇਖੀਏ ਕਿਹੜਾ ਪ੍ਰੇਤ ਹੈ।
ਹਾਂ ਚੱਲ ਚੱਲ, ਹੋਰ ਦੱਸ ਪਾਉਨੇ ਆ ਥੋੜਾ ਦੇਖਦੇ ਆ ਮਾਂ।
ਆ ਦਵਾ ਦਵ ਤੂੰ ਬੱਠਲ ਦੇ ਵਿੱਚ ਸਾਰਾ ਇਕੱਠਾ ਕਰਤਾ ਮੈਂ ਤਾਂ ਕੂੜਾ।
ਉਹ ਤਾਂ ਵਧੀਆ ਕੰਮ ਕਰੀ ਜਾਂਦੀਆਂ ਨੇ,
ਹੋਰ
ਨਾ ਮੈਨੂੰ ਇਹ ਤਾਂ ਦੱਸ ਦੇ,
ਆ ਗਾਣਾ ਮਾਰੇ ਤੁਹਾਡੇ।
ਉਹ ਕਿਧਰੇ ਨਹੀਂ ਮਾਰਦੀ ਇਹ ਤਾਂ।
ਤੇਰਾ ਕੰਮ ਕਰੀ ਨਹੀਂ ਤੂੰ ਤਾਂ ਕਹਿੰਦੀ ਐਂ ਕਰੀ ਨਹੀਂ, ਆਰਾਮ ਕਰੀ ਨਹੀਂ, ਫਲਾਣਾ ਕਰੀ ਨਹੀਂ।
ਕੀ ਹੋ ਗਿਆ ਪਾਪਾ ਜੀ?
ਮੈਂ ਤਾਂ ਹੁਣ ਦੱਸ ਨਾ ਆਪਦੇ ਚਾਚੇ ਨੂੰ
ਕੀ ਦੱਸਾਂ ਮੈਂ?
ਵੀ ਇਹ ਅੱਜ ਮੈਨੂੰ ਉਹਨੇ ਕੁੱਟਿਆ।
ਇਹਦਾ ਭਾਈ ਕਹਿੰਦੀ ਮੈਨੂੰ ਕੁੱਟਿਆ ਤੂੰ, ਇਹਨੂੰ ਕਹਿੰਦੀ ਕੁੱਟਿਆ ਤੂੰ।
ਕਹਿੰਦੇ ਕਿਰਨਾਂ 'ਚ ਪ੍ਰੇਤ ਪਰੂਤ ਆਈ ਐ ਕਹਿੰਦੇ,
ਓਹੋ, ਕੋਈ ਪ੍ਰੇਤ ਨਹੀਂ। ਫਿਰ ਮੈਂ ਕਿਰਨਾਂ ਕੋਲ ਖੜੀ ਹੁੰਦੀ, ਤੁਹਾਨੂੰ ਪਤਾ ਨਾ ਮੈਂ ਕਿੰਨਾ ਡਰਦੀ ਆ।
ਪ੍ਰੇਤ ਤਾਂ ਮੈਨੂੰ ਲੱਗਦਾ ਇਹਦੇ ਚ ਆਈ ਬੈਠੀ ਐ।
ਉਹੀ ਤਾਂ ਗੱਲ ਆ।
ਇਹ ਤਾਂ ਕਰਦੀ ਐ।
ਮੇਰੀ ਗੱਲ ਸੁਣੋ।
ਲੈ ਦੇਖ ਲੈ ਹੁਣ ਆ ਫਿਰਦੀ ਤੇਰੀ ਨੂੰਹਾਂ ਦਾ ਕੰਮ ਕਰਦੀਆਂ।
ਸਿਖਰ ਤੋਂ ਪਹਿਲੇ ਕੰਮ ਕਰੀ ਜਾਂਦੀਆਂ ਮਾਂ ਇਹ, ਹੋਰ ਦੱਸ ਕੀ
ਆ ਵੇ।
ਹੋਰ ਕੀ ਚਾਹੀਦਾ ਹੁੰਦਾ?
ਚਾਹੀਦਾ?
ਤੁਸੀਂ ਕੰਮ ਕਰਿਆ ਨਹੀਂ ਭਾਈ?
ਤੁਸੀਂ ਦੋਨੋਂ ਪਿਓ ਪੁੱਤ।
ਕਰੀ ਜਾਂ ਨਹੀਂ ਤੁਹਾਡੇ ਸਾਹਮਣੇ ਹੀ ਹੈ। ਚਾਚਾ ਜੀ, ਮੇਰੀ ਗੱਲ ਸੁਣੋ।
ਮੀਤ, ਤੂੰ ਵੀ ਦੱਸ।
ਮੰਮੀ, ਮੈਂ ਦੱਸਦੀ ਆ, ਮੇਰੀ ਗੱਲ ਸੁਣੋ ਚਾਚਾ ਜੀ, ਮੈਨੂੰ ਨਹੀਂ ਪਤਾ ਕੀ ਹੁੰਦਾ ਕੀ ਨਾ ਹੁੰਦਾ। ਜਦੋਂ ਮੈਂ ਪਰੇ ਚ ਵਗ ਜਾਂਦੀ ਆ, ਮਿੰਟ 'ਚ ਦੋਨੇ ਹੀ ਮੈਨੂੰ ਲੱਗਦਾ ਲੜ ਪੈਂਦੀਆਂ। ਮੁੜ ਕੇ ਕਹਿ ਦਿੰਦੀ ਇਹ ਚ ਭੂਤ ਆ ਗਈ। ਜੇ ਮੈਂ ਇਹਨੂੰ ਦੇਖਦੀ ਆ ਤੇ ਇਹ ਚ ਕੋਈ ਭੂਤ ਨਹੀਂ ਆਇਆ ਹੁੰਦਾ। ਤੇਰੇ ਚ ਭੂਤ ਆਉਂਦਾ ਨਹੀਂ? ਦੱਸ।
ਨਹੀਂ ਨਹੀਂ ਮੰਮੀ, ਐਵੇਂ ਪਤਾ ਨਹੀਂ ਰੌਲਾ ਪਾਉਣ ਲੱਗ ਜਾਂਦੇ ਮੈਨੂੰ ਦੇਖ ਕੇ।
ਤੁਸੀਂ ਬੰਦੇ ਹੋ ਕੇ ਨਹੀਂ ਤੁਹਾਨੂੰ ਪਤਾ, ਪਸ਼ੂ ਨੂੰ ਵੀ ਪਤਾ ਵੀ ਇਹਦੇ ਚ ਪ੍ਰੇਤ ਆ। ਵੇਖ ਕਿਵੇਂ।
ਅੱਛਾ, ਪਸ਼ੂ ਦਾ ਫਿਰ ਮੈਨੂੰ ਇਹ ਘੂਰਦਾ ਹੈ, ਇਹਦੇ ਪ੍ਰੇਤ ਆ ਗਿਆ। ਮਰੀ ਜਾਣੇ ਪਸ਼ੂ ਨੂੰ ਦੇਖ ਕੇ।
ਮੇਰੀ
ਪਸ਼ੂ ਦਾ ਇਹ ਪਹਿਲੇ ਦਿਨੋਂ ਅੱਚ ਵੀ ਕਰਦਾ।
ਮੇਰੀ ਗੱਲ ਸੁਣੋ ਜੀ, ਮੈਨੂੰ ਨਾ ਕੱਲੀ ਨੂੰ ਬੈਠਣ ਨਹੀਂ ਦਿੰਦੀ।
ਮੇਰੀ ਵੀ
ਮੈਨੂੰ ਲਿਆ ਕੇ ਲਾਲ ਜਿਹਾ ਪਾਣੀ ਫੜਾਤਾ ਇਹਨੇ, ਆ ਮੇਰੇ ਕਾ ਬਾਹਾਂ ਮਰੋੜਤੀਆਂ। ਮੈਂ
ਚਾਚਾ ਜੀ,
ਉਹ ਭਾਈ, ਤੂੰ ਇਹਨੂੰ ਚਾਹ ਪਾਣੀ ਨਾ ਫੜਾਇਆ ਕਰ ਜੇ ਇੰਨੀ ਉਹ ਕਰੀ ਜਾਂਦੀ ਹੈ ਇਹ।
ਨਾ,
ਚਾਚਾ ਜੀ, ਮੇਰੀ ਗੱਲ ਸੁਣੋ। ਮੰਨ ਲਾ ਜੇ ਪ੍ਰੇਤ ਇਹਨੂੰ ਡਰਾਉਂਦਾ ਤਾਂ ਪ੍ਰੇਤ ਤਾਂ ਮੈਨੂੰ ਵੀ ਡਰਾਊਗਾ, ਤੇ ਤੁਹਾਨੂੰ ਵੀ ਪਤਾ ਜੀ ਮੈਂ ਭੂਤਾਂ ਪ੍ਰੇਤਾਂ ਤੋਂ ਕਿੰਨਾ ਜ਼ਿਆਦਾ ਡਰਦੀ ਆ।
ਹਾਂ।
ਮਾਂ, ਤੂੰ ਤਾਂ ਕਹਿੰਦੀ ਸੀ ਮੀਤ ਬੇਹੋਸ਼ ਹੋ ਗਈ, ਤੂੰ ਬੇਹੋਸ਼ ਹੋਈ ਸੀ?
ਹਾਂ, ਹੋਈ ਸੀ ਮੀਤ, ਦੱਸ ਨਾ।
ਲੈ,
ਬੇਹੋਸ਼ ਕਿੱਥੋਂ ਹੋਈਆਂ, ਤਿੰਨੇ ਸੁੱਤੀਆਂ ਇੱਕ ਕਮਰੇ 'ਚ।
ਉਹ ਹੱਦ ਹੋ ਗਈ ਫਿਰ ਮਾਂ ਤੇਰੇ ਵਾਲੀ।
ਜੇ ਕੋਈ ਬੰਦਾ ਸੁਣਦਾ ਉਹਨੂੰ ਬੇਹੋਸ਼ ਬਣਾ ਦਿੰਦੇ। ਤੇਰਾ ਦਿਮਾਗ ਹਿੱਲ ਗਿਆ, ਇਹਨੂੰ ਦਵਾਈ ਦਵਾ ਦੇ ਬੰਟੂ, ਇਹਦਾ ਦਿਮਾਗ ਹਿੱਲ ਗਿਆ।
ਹਾਏ, ਹੁਣ ਤਾਂ ਮੈਨੂੰ ਤਾਂ ਹੀ ਡਰ ਲੱਗੀ ਜਾਂਦਾ, ਮੰਮੀ ਦੇ ਦਿਮਾਗ 'ਚ ਫਰਕ ਪੈ ਗਿਆ। ਬੂ ਮੈਂ ਮਰ ਜਾ।
ਇਹਦਾ ਭਾਈ ਦਿਮਾਗ 'ਚ ਫਰਕ ਪੈ ਗਿਆ।
ਪਤਾ ਨਹੀਂ ਮੈਨੂੰ ਦੇਖ।
ਅੱਜ ਅੱਜ ਕੱਲ ਦੀ ਵੱਡੀ ਉਮਰ 'ਚ ਆ ਕੇ ਫਰਕ ਪੈਂਦਾ ਦਿਮਾਗ ਨੂੰ ਇਹਦਾ। ਕਿਤੇ ਉਹ ਨਾ ਦਿਮਾਗ ਦਿਮਾਗ ਹਿੱਲ ਜੇ ਕੋਈ ਮਾੜਾ ਮਾੜਾ, ਡਾਕਟਰ ਤੋਂ ਦਵਾਈ ਦਵਾਓ ਉਹਨੂੰ।
ਉਹ ਮੈਂ ਡਾਕਟਰ ਨੂੰ ਸਾਦਾ ਤਾਂ ਬੀਪੀ ਬੂਪੀ ਚੈੱਕ ਕਰਾ ਦਿੰਦਾ, ਹੋਰ ਤਾਂ ਕੀ ਹੱਲ ਆ ਫਿਰ।
ਉਹੀ ਤਾਂ ਗੱਲ ਆ, ਆਹੀ ਹੱਲ ਆ।
ਹੋਰ ਹੁਣ
ਫਿਰ ਪੁੱਤ ਮੇਰੀ ਗੱਲ ਸੁਣ, ਮੈਂ ਇਹ ਤੋਂ ਨਹੀਂ ਡਰਦੀ, ਉਹ ਤੋਂ ਕਿਉਂ ਡਰਦੀ ਐ? ਉਹ ਕਰਦੀ ਐ ਇਹੋ ਜਿਹੀਆਂ ਹਰਕਤਾਂ।
ਉਹ ਫਿਰ ਉਹ ਮਾਂ ਇਹ ਵੀ ਕਰੇ ਕਿ
ਕਿਉਂ ਤੂੰ ਸਾਰੇ ਟੱਬਰ ਤੇ ਕਮਲਾ ਹੀ ਕਰਿਆ, ਦਿਮਾਗ ਲਾਇਆ।
ਸਾਨੂੰ ਵੀ ਕੰਮ ਛਡਾ ਕੇ ਲਿਆਂਦਾ ਸਗੋਂ ਬਚਾਲੋ।
ਜਾ ਇਹਨੂੰ ਤੇ ਤੇ ਦਿਖਾ ਕੇ ਲੈ ਇਹਨੂੰ ਬੰਟੂ, ਕਿਤੇ ਉਹ ਦਵਾਈ ਬੂਟੀ ਦਵਾ ਕੇ ਲਿਆ। ਮੈਂ ਝੋਨੇ ਉੱਧਰ ਜਾ ਕੇ ਆਉਣਾ ਖੇਤ ਦੁਬਾਰੇ ਮੋਟਰ ਛੱਡਿਆ ਵਾਂ।
ਉਹ ਚਾਚਾ ਫੇ- ਪਿੰਡ 'ਚ ਫੇਰ ਜਲੂਸ ਕੱਢੂਗੀ, ਮੈਂ ਡਾਕਟਰ ਘਰੇ ਹੀ ਸੱਦ ਲੈਣਾ।
ਘਰੇ ਸੱਦ ਲੈ ਡਾਕਟਰ ਨੂੰ। ਜਾ
ਮੀਤ, ਤੂੰ ਲੈ ਕੇ ਚੱਲ ਮਾਂ ਨੂੰ ਅੰਦਰ।
ਉਹ ਮਾਂ ਨੂੰ ਜਾ ਭੈਣੇ,
ਚਲੋ ਤੁਸੀਂ ਕਰੋ ਆਦਾ ਕੰਮ ਧੰਦਾ ਕੁੜੀਓ। ਆ ਸਿੱਟ ਲਓ ਜਿਹੜੇ ਦੋ ਫੋਸ ਹੈਗੇ ਤੇ ਤੂੰ ਜਾ ਅੰਦਰ ਬਹਿ ਜਾ, ਉਹ ਡਾਕਟਰ ਬੁਲਾਉਂਦਾ ਬੰਟੂ।
ਮੈਂ ਲੈ ਕੇ ਜਾਨੀ ਆ ਚਾਚਾ ਜੀ ਮਾਂ ਨੂੰ।
ਲੈ ਆ।
ਚੱਲ ਭੈਣੇ, ਚੱਕ ਤੂੰ ਗੋਹਾ ਕੂੜਾ ਇੱਥੋਂ ਹੈ, ਆਪੇ ਮਾਰ ਲਾ।
ਤੁਸੀਂ ਬਾਗ ਚਲੋ, ਮੈਂ ਮੰਮੀ ਨੂੰ ਲੈ ਕੇ ਆਉਣੀ ਆ।
ਮੈਂ ਮਾਂ ਨੂੰ ਲੈ ਜਾ। ਆ ਜਾ ਮੰਮੀ।
ਆਉਣੀ ਆ ਪੁੱਤ, ਚਲੋ।
ਮੰਮੀ ਨੂੰ ਤੂੰ ਲੈ ਕੇ ਜਾਨੀ ਆ? ਜਾ ਲੈ ਜਾ ਫਿਰ, ਮੰਮੀ ਨੂੰ ਤੂੰ ਲੈ ਜਾ ਅੰਦਰ। ਜਾ ਮੰਮੀ, ਇਹਦੇ ਨਾਲ ਅੰਦਰ ਜਾ।
ਆ ਜਾਓ ਮੰਮੀ,
ਹਾਏ, ਮੈਂ ਨਹੀਂ ਜਾਂਦੀ।
ਚੱਲ ਰਹਿਣ ਦੇ ਭੈਣੇ, ਰਹਿਣ ਦੇ, ਚੱਲ ਤੇਰੇ ਨਾਲ ਨਹੀਂ ਜਾਂਦੀ।
ਆ ਜਾਓ ਮੰਮੀ ਹੁਣ ਤੁਸੀਂ।
ਆ ਜਾ ਮੰਮੀ, ਮੇਰੇ ਨਾਲ ਆ ਜਾ।